ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚੰਗੀ ਦੁੱਧ ਵਾਲੀ ਮੱਝ ਦਿਖਾਉਣੀ ਆ, ਸੇਲ ਆ, ਜਿਹਦੀਆਂ ਚਵਾਈਆਂ ਵੀ ਵੀਰਾਂ ਦੀਆਂ ਸਰਕਾਰੀ ਰਿਕਾਰਡ ਦੇ ਵਿੱਚ ਹੈਗੀਆਂ ਗੀਆਂ। ਇਹ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਬਾਈ ਨਾਮ ਸੁਖਵੀਰ ਸਿੰਘ ਆ, ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ 75890 65675।
65 ਸੇ, ਠੀਕ ਹੈ। ਜਿਹੜੀ ਆਪਾਂ ਅੱਜ ਮੱਝ ਵਿਕਾਊ ਕਰੀ ਆ, ਕਿਹੜਾ ਸੂਆ ਇਹ ਸੂ ਰਹੀ ਆ?
ਪੰਜਵਾਂ ਸੂਆ ਬਾਈ ਓਰੀਜਨਲ ਇਹਦਾ।
ਠੀਕ ਹੈ।
ਆਪਣੀ ਘਰ ਦੀ ਹੋਈ ਝੋਟੀ ਪਾਲੀ ਵੀ ਹੈਗੀ।
ਠੀਕ ਹੈ।
ਤੇ ਚਵਾਈਆਂ ਇਹਦੀਆਂ ਹੋਈਆਂ ਵੀ ਨੇ ਸਾਰੀਆਂ ਆਪਣੇ ਕੋਲੇ।
ਠੀਕ ਹੈ, ਬਲਾਕ ਵਾਲੇ ਚਵਾਈਆਂ ਕਰਾਈਆਂ ਵੀ ਆ?
ਸਾਰੀਆਂ ਕਰਾਈਆਂ ਨੇ ਬਾਈ।
ਜਿਹੜੇ ਆਪਣਾ ਸਰਕਾਰੀ ਹਸਪਤਾਲ 'ਚ ਹੁੰਦੇ ਠੀਕਰੀ ਵਾਲੇ 'ਚ।
ਹਾਂ, ਸਰਕਾਰੀ ਹਸਪਤਾਲ ਚ ਹੁੰਦੀਆਂ ਨੇ, ਚਵਾਈਆਂ ਕਰਾਈਆਂ ਨੇ।
ਠੀਕ ਹੈ। ਕਿੰਨੇ ਕੁ ਦੁੱਧ ਤੇ ਚਵਾਈ ਚ ਕਰਾਤੀ ਸੀ ਜੀ ਆਪਾਂ?
ਤੇ ਆਹ ਟੈਗ ਪਾਇਆ ਹੋਇਆ ਬਾਈ, ਇਹ ਨੰਬਰ ਦੇਖ ਕੇ ਕੋਈ ਵੀ ਅਗਲਾ ਸਰਕਾਰੀ ਹਸਪਤਾਲ ਚ ਉਹ ਕਰ ਸਕਦਾ ਗਾ, ਰਿਕਾਰਡ ਦੇ।
ਠੀਕ ਹੈ। ਰਿਕਾਰਡ ਸਾਰਾ ਮਿਲੂ ਇਹਦਾ?
ਹਾਂ, ਸਾਰੇ ਸਰਟੀਫਿਕੇਟ ਹੈਗੇ ਆ ਬਾਈ, ਸਾਰਾ ਪ੍ਰੂਫ ਦਿਖਾਵਾਂਗੇ।
ਸਰਟੀਫਿਕੇਟ ਹੈ ਕਿ ਦਿੱਤਾ ਨਹੀਂ ਆਪਾਂ ਨੂੰ? ਸਾਰਾ ਪ੍ਰੂਫ ਦਿਖਾਵਾਂਗੇ। ਕਿੰਨਾ ਦੁੱਧ ਚਵਾਦਾ ਸੀ ਇਹਨੇ?
ਤੇ ਇਹਦਾ ਬਾਈ 16-17 ਕਿਲੋ ਦੁੱਧ ਚਵਾਇਆ ਬਾਈ।
16 ਕਿਲੋ ਦੁੱਧ ਤੇ ਚੋਇਆ ਵਾ ਹਕੀਕਤ।
ਹਾਂ, ਚੋਇਆ ਬਾਈ।
ਠੀਕ ਹੈ। ਤੇ ਹੁਣ ਮੰਨ ਕੇ ਚੱਲ ਹੈਗੀ ਆ ਪੰਜਵਾਂ ਕੁ ਸੂਆ ਹਨਾ?
ਹਾਂ, ਪੰਜਵਾਂ ਸੂਆ ਬਈ ਓਰੀਜਨਲ। ਤੇ ਪਹਿਲੇ ਸੂਏ ਦੀ ਆਹ ਖੜੀ ਦੀ ਕੱਟੀ, ਦੂਜੇ ਸੂਏ ਦੀ ਉਹ ਬੈਠੀ ਹੈਗੀ ਤੇ ਹਾਂ, ਫਿਰ ਜੀ ਇੱਕ ਕੱਟਾ ਆ ਗਿਆ ਤੇ ਆਹ ਕੱਟੀ ਹੋ ਗਈ।
ਠੀਕ ਹੈ। ਠੀਕ ਹੈ। ਉਹ ਸੂਣ ਵਾਲੀ ਜਿਹੜੀ। ਠੀਕ ਹੈ। ਹੁਣ ਪਿਛਲੀ ਵਾਰ ਦੀ ਇਹ ਆ ਗਈ, ਮੰਨ ਲਾ ਫਿਰ ਪਾਉਂਦੀ ਬੱਚੇ ਕੱਟੀਆਂ ਹੀ ਆ ਹਨਾ?
ਹਾਂ, ਕੱਟੀ ਪਾਉਂਦੇ ਹੈਗੀ। ਹੁਣ ਵੀ ਆਪਣੇ ਬਾਈ ਟੀਕਾ ਵਧੀਆ ਪਰਾਇਆ ਪਿਆ ਹੈਗਾ 574 HLD ਦਾ।
ਠੀਕ ਹੈ।
ਜੇ ਕਿਸੇ ਨੇ ਕੱਟੀ ਦਿੱਤੀ ਵੀ ਆਪਾਂ ਉਹ ਕੱਟ ਲਾਂਗੇ 20,000।
ਠੀਕ ਹੈ। 20,000 ਦੀ ਕੱਟੀ ਮੱਝ ਦੇ ਦੇਵੇ ਤੇ ਫਿਰ ਬੱਚੇ ਬੁੱਚੇ ਤਾਂ ਨਹੀਂ ਬਾਹਲਾ ਕਰਦੀ ਇਹਨਾਂ ਇਹ?
ਨਾ, ਬੱਚੇ ਦਾ ਕੁਛ ਨਹੀਂ ਕਰਦੀ, ਵਧੀਆ ਉਹ ਕਰ ਲੈਂਦੇ ਹੈਗੀ।
ਮੰਨ ਲਾ ਮਹੀਨਾ ਕੁ ਦੁੱਧ ਪਿਆ ਕੇ 20,000 ਦੀ ਕੱਟੀ ਆਪਾਂ ਲੈਵਾਂਗੇ।
ਹਾਂ, ਵੀ ਆਪਾਂ ਨੂੰ ਘਟਾ ਸਕਦਾ 20,000 ਦੀ ਕੱਟੀ ਘਟਾ ਸਕਦਾ।
ਬਸ ਕਹਿਤੀ ਗੱਲ ਤਾਂ ਆਪਾਂ ਲੈਵਾਂਗੇ ਬਸ, ਵੀ ਜੇ ਕੱਟੀ ਦੇਤੀ।
ਹਾਂ, ਲਵਾਂਗੇ। ਚਾਹੀਦੀ ਰੁਪਈਏ ਵਿੱਚ ਰੱਖ ਲੈ ਵੀ ਜੇ ਕੱਟੀ ਹੋਈ ਆਪਾਂ ਉਹ ਕਰ ਲਾਂਗੇ,
ਠੀਕ ਹੈ। ਵੀ 20,000 ਦੀ ਕੱਟੀ ਇਹਦੀ ਵਾਪਸ ਲੈ ਲਾਂਗੇ।
ਲੈ ਲਾਂਗੇ।
ਚਲ ਆਪਾਂ ਇਹ ਵੀ ਨਾਗ ਹੁਣ ਜ਼ਿਆਦੇ ਹੋ ਗਏ ਵੀ ਇਹਦਾ ਰਵਾ ਆਪਣੇ ਕੋਲ ਹੋਰ ਵੀ ਰਹਿ ਜੇ ਹਲੇ।
ਹਾਂ, ਨਾ ਰਵਾ ਰਹਿ ਜੇ।
ਤੇ ਜਿਵੇਂ ਇਹਦੀ ਝੋਟੀ ਧੀ ਖੜੀ ਆ, ਉਹ ਦੂਜੇ ਤੀਜੇ ਸੂਆ ਸੂ ਪੀਊ ਹੋਣਾ ਨਾ।
ਤੇ ਇਹਦਾ ਵੀ 16 ਕਿਲੋ ਦੁੱਧ ਹੈਗਾ ਤੇ ਉਹ ਝੋਟੀ ਨੇ ਸੂਣਾ, ਉਹ ਵੀ ਉਹ ਹਜੇ ਮਹੀਨਾ ਰਹਿੰਦਾ ਸੂਣ ਚ।
ਠੀਕ ਹੈ। ਵੀ ਮੰਨ ਲਾ ਵੀ ਆਪਾਂ ਨੂੰ ਇਹਦੇ ਤਸੱਲੀ ਵਾਲੀ ਆ।
ਤਸੱਲੀ ਵਾਲੀ ਘਰੇ ਪਾਲੀ ਹੈ ਵਧੀਆ ਝੋਟੀ।
ਠੀਕ ਹੈ। ਤੇ ਇਹ ਹੁਣ ਦਿਨ ਕਹਿ ਲੈਂਦੀ ਆ ਸੂਣ ਦੇ?
ਦਿਨ ਲੈ ਜੂ ਬਈ, 10 ਦਿਨ ਲੈ ਜੂਗੀ ਤਾਂ।
ਤੇ ਦੁੱਧ ਵੀ ਫਿਰ ਲੰਬਾ ਟਾਈਮ ਦਿੰਦੀ ਹੋਊ ਪੂਰਾ।
ਦੁੱਧ 8 ਮਹੀਨੇ ਚ ਹੋਇਆ ਬਈ ਆਪਾਂ ਨੇ, 8 ਮਹੀਨੇ ਕੁਛ ਕੁ ਦਿਨ ਚ ਹੋਇਆ।
ਮਸਾਂ ਡੂਢ ਦੋ ਮਹੀਨੇ ਛੱਡੀ ਆ ਸਮਾਂ।
ਮਸਾਂ ਉਹ ਛੱਡਣੀ ਪੈਂਦੀ ਆ, ਮਸਾਂ ਛੱਡਿਆ ਟੂਬਾ ਡਾਬਾ ਚਾੜ ਕੇ ਬਈ।
ਠੀਕ ਹੈ। ਵੀ ਡਰਾਈ ਹੁੰਦੀ ਨਹੀਂ ਜਮਾ।
ਮਸਾਂ ਨਾ ਉਹ ਤਾਂ ਉਹ ਕਰਦੀ ਨਹੀਂ
ਐਤਕੀ ਹੁਣ ਮੰਨ ਕੇ ਚੱਲੀਏ ਵੀ ਥੋੜਾ ਮੰਨ ਕੇ ਚੱਲ ਵੀ ਲਿੱਸੀ ਰਹੀ ਲੱਗਦੀ ਥੋੜੀ ਜਿਹੀ ਵੀ।
ਬਾ ਉਹਦੇ ਕਾਰਨ ਹੀ ਬਈ ਮਹੀਨੇ ਦਾ ਸਾਨੂੰ ਮਾੜਾ ਭੁਲੇਖਾ ਲੱਗ ਗਿਆ ਤੇ ਉਹਦੇ ਕਾਰਨ ਹੀ ਲਿੱਸੀ ਰਹਿ ਗਈ ਵੀ ਦੁੱਧ ਬੜਾ ਲੰਬਾ ਟਾਈਮ ਚੋਇਆ ਗਿਆ।
ਠੀਕ ਹੈ। ਤੇ ਐਤਕੀ ਫਿਰ ਦੁੱਧ ਦਾ ਅੰਦਾਜ਼ਾ ਲਾ ਕੇ ਚੱਲੀਏ,
ਦੁੱਧ ਬਈ ਦਊ 16 ਤਾਂ ਦਊਗੀ।
ਕਹਿੰਦਾ ਵਾ 15 ਮੰਨ ਲੈ ਚਾਹੇ ਬੰਦਾ, ਪਰ ਆਪਣਾ 16 ਕਿਲੋ ਇਹਦਾ ਚੋਇਆ ਵਾ।
ਹਾਂ, ਮੰਨ ਲਿਆ ਚੋਇਆ ਵੈਗਾ।
ਠੀਕ ਹੈ। ਰੇਟ ਦੀ ਗੱਲ ਕਰੀਏ, ਰੇਟ ਕੀ ਰਹੂ ਇਹਦਾ?
ਰੇਟ ਇੱਕ 15 ਵੀਰੇ।
ਮਾਨਤਾਨ ਹੋ ਜਾਊਗਾ?
ਮਾਣ ਮਾੜਾ ਮੋਟਾ ਕਰ ਲਾਂਗੇ।
ਇੱਕ 15 ਚੋਂ ਮਾਨਤਾਨ ਕਰਕੇ ਮੈਂ ਵੇਚ ਦਾਂਗੇ, ਪਰ ਜਿੱਦੇ ਮੰਨ ਕੇ ਚੱਲ ਮਹੀਨਾ ਸੂਈ ਨੂੰ ਹੋ ਗਿਆ, 20,000 ਦੀ ਕੱਟੀ ਕੱਟੀ ਦੇ ਦੇ ਵਾਪਸ ਲੈਵਾਂਗੇ।
ਹਾਂ, ਆਪਾਂ ਕੱਟੀ ਰੱਖ ਹਾਂ ਲੰਮਾ
ਤੋਰੀ ਮੈਂ ਇਹਨੂੰ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਦੇਖੋ ਮੈਂ ਇਹਦਾ ਚੰਗਾ, ਇਹਦਾ ਰਵਾ ਵੀ ਬਾਈਆਂ ਕੋਲ ਘਰੇ ਖੜਾ। ਆਹ ਖੜੀ ਆ ਝੋਟੀ ਇਹਦੀ ਤੇ ਉਹ ਖੜੀ ਆ ਪਹਿਲੇ ਸੂਏ ਦੀ ਝੋਟੀ, ਉਹ ਵੀ ਦੂਜੇ ਤੀਜੇ ਸੂਏ ਨਾਲ ਨੂੰ ਸੂਪੀ ਤੇ ਵੱਡੀ ਮੈਂ ਆ, ਪੰਜਵਾਂ ਸੂਆ ਮਾਲਕ ਦੱਸਦੇ ਆ। ਇੱਕ ਉਹ ਖੜੀ ਆ ਸਾਹਮਣੇ ਕੱਟੀ। ਵੀ ਕਹਿੰਦਾ ਭਾਵੇਂ ਬੱਚੇ ਬਰੀਡ ਵਾਲੇ ਦਿੰਦੀ ਆ। ਮੈਂ ਇਹਦਾ ਬਾਡੀ ਬਾਂਦਰੀ ਦੇਖ ਕੇ ਪਤਾ ਲੱਗਦਾ ਵੱਡੀ ਮੈਂ ਹੈਗੀ। ਤੇ ਥਣ ਥੁਣ ਦੇਖੋ ਸੋਹਣਾ ਸਾਫ ਸੁਥਰਾ ਤੇ ਮੁੱਠੀ ਵਾਲਾ ਥਣ ਹੈਗਾ, ਗਾਡਰ ਵਰਗਾ ਥਣ ਹੀ ਦੱਸਦਾ ਕਿ ਇਹਦਾ ਦੁੱਧ ਚੰਗਾ ਪਾਇਆ ਪਾਊਗਾ। ਸੋ ਬਾਡੀ ਬਾਂਤਰ ਦੇਖੋ ਮੈਂ ਇਹਦੀ, ਚੰਗੀ ਬਾਡੀ ਬਾਂਤਰ ਤੇ ਥਣ ਮੂਹਰਲਾ ਮਾੜਾ ਜਿਹਾ ਹੌਲਾ ਰੱਖਦੀ ਆ, ਹਨਾ?
ਮਾੜਾ ਮੋਟਾ ਹੀ ਹੋਊ ਬਾਈ।
ਠੀਕ ਆ।
ਹਜੇ ਧਾਰਾਂ ਧੂਰਾਂ ਪਾਈਆਂ ਨੇ, ਹਜੇ ਬਾ ਹੁਣੀ ਲੱਗੀ ਆ ਹਜੇ ਕੱਲ ਕਰੀ ਹੋਈ।
ਠੀਕ ਹੈ। ਤੇ ਨਾੜਾਂ ਨੂੜਾ ਬਹੁਤ ਚੰਗੀਆਂ ਥੱਲੇ, ਹਨਾ?
ਹਾਂ, ਨਾੜਾ ਲੇਵੇ ਤੇ ਨਾੜਾਂ ਦੇ।
ਸੁਭਾਅ ਦੇਖੋ, ਮੂਹਰਲੀ ਲੱਤ ਤੱਕ ਨਾੜ ਜਾਂਦੀ ਆ, ਪਤਲੀ ਚਮੜੀ, ਜਮਨ ਕੇ ਚਮੜੀ ਤੁਰਦੀ ਮੈਂ ਹੀ ਦੱਸ ਦੇ ਕਿ ਲਚਕਾ ਖਾਂਦੀ ਪਈ ਆ। ਸੋ ਪੂਰੀ ਰਾਜੀ ਸਮੀ ਪੜੀ ਵੀ ਸੂਆ ਦਾ ਸੁਣਦੀ ਆ, ਪੰਜਵਾਂ ਕੈਦ ਜੀ। ਤੇ ਕਹਿੰਦਾ ਵਾ ਵੀ ਬਰੀਡ ਤਿਆਰ ਕਰੀ ਆ ਇਹਨੇ ਚੰਗੀ ਮਹਿਣੇ ਜਮਾ ਬਹੁਤ। ਮੰਨ ਕੇ ਚਲੋ ਰਵਾ ਘਰੇ ਬਣਾਤਾ ਗਾਂ ਦੀ ਗਾਂ ਤੇ ਧੀਆਂ ਵੀ ਸੂਣ ਲੱਗ ਗਈਆਂ, ਆ ਵੀ ਦੂਜੇ ਤੀਜਾ ਸੂਈ ਵੀ ਹੈਗਾ ਇਹ ਝੋਟੀ ਵੀ। ਤੇ ਨੰਬਰ ਬੋਲ ਦੀ ਵੀਰ ਦੁਬਾਰੇ ਆਪਣਾ।
75 75 890 65 675।
ਇੱਕ 15 ਚ ਮਾਨਤਾਨ ਕਰ ਦਾਂਗੇ ਤੇ ਰਿਕਾਰਡ ਸਾਰਾ ਦਿਖਾ ਦਾਂਗੇ ਇਹਦਾ ਵੀ ਕਦੋਂ ਕਿੱਥੇ ਚਵਾਈ ਸੀ ਆਪਾਂ।
ਮਾੜਾ ਕਰਦਾ ਮੈਂ। ਰਿਕਾਰਡ ਸਾਰਾ ਦਿਖਾਵਾਂਗੇ। ਹਾਂ, ਚਵਾਈ ਤੇ ਉਹ ਵੀ ਜੇ ਆਪਾਂ ਤੋਂ ਰਿਕਾਰਡ ਨਹੀਂ ਲੈਣਾ, ਕੋਈ ਵੀਡੀਓ ਤੇ ਆਹ ਨੰਬਰ ਦੇਖ ਕੇ ਸਰਕਾਰੀ ਹਸਪਤਾਲ ਚ ਉਹ ਕਰ ਸਕਦਾ, ਇਹਦੇ ਬਾਰੇ ਪਤਾ ਕਰ ਸਕਦਾ ਗਾ।
ਸੋ ਵੀ ਠੀਕ ਆ, ਸਕੈਨ ਕਰ ਸਕਦੇ ਹਨਾ, ਸਾਰਾ ਰਿਕਾਰਡ ਪਤਾ ਲੱਗ ਜੂਗਾ।
ਹਾਂ, ਆਹ ਸਕੈਨ ਕਰਕੇ ਦੇਖ। ਹਾਂ, ਵੀ ਪਹਿਲਾਂ ਆਪਾਂ ਨੂੰ ਉਹ ਕਰਨਾ ਸੌਦਾ ਚਾਹੀਦਾ, ਲਾ ਦੇਖ ਲਿਆ ਰਿਕਾਰਡ।
ਠੀਕ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।